ਤੋਂ ਵਿਖੇ ਅੱਜ ਨਸ਼ਾ ਜਿਹੜਾ ਤਸਕਰ ਉਹਨਾਂ ਦੇ ਘਰ ਢਾਏ ਗਏ ਆ। ਹਾਲ ਕੌਲੇ ਢਾਉਣਾ, ਕੰਧਾਂ ਢਾਉਣ ਨਾਲ ਨਸ਼ਾ ਬੰਦ ਹੋ ਜਾਊਗਾ? ਇਹਨਾਂ ਜਿਹੜੀਆਂ ਕੰਧਾਂ ਢਾਹ ਦਿੱਤੀਆਂ ਜਾਂਦੀਆਂ, ਇਹ ਜਿਹੜੀਆਂ ਕੰਧਾਂ ਢਾਈਆਂ ਗਈਆਂ, ਇਹ ਵੀ ਕੰਧਾਂ ਢਾਹ ਦਿੱਤੀਆਂ ਗਈਆਂ। ਨਗਰ ਕੌਂਸਲ ਦੇ ਪ੍ਰਧਾਨ ਨਾਲ ਵੀ ਗੱਲ ਕੀਤੀ, ਨਗਰ ਕੌਂਸਲ ਦੇ ਈਓ ਨਾਲ ਵੀ ਗੱਲ ਕੀਤੀ, ਈਓ ਸਾਹਿਬ ਵੀ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਦਿੰਦੇ ਨਜ਼ਰ ਨਹੀਂ ਆਏ। ਈਓ ਨਗਰ ਕੌਂਸਲ ਜਵਾਬ ਦੇਣ 'ਚ ਥੋੜ੍ਹੀ ਜਿਹੀ ਹਿਚਕਿਚਾਹਟ ਮੰਨ ਰਹੇ ਆ, ਕਿਉਂਕਿ ਈਓ ਦਾ ਕਹਿਣਾ ਕਿ ਇਹ ਜਿਹੜਾ ਘਰ ਹੈ ਨਜਾਇਜ਼ ਕਬਜ਼ੇ ਕਰਕੇ ਢਾਇਆ, ਰਹਿਣ ਵਾਲਿਆਂ ਦੇ ਉੱਪਰ ਕਾਫੀ ਸਾਰੇ ਪਰਚੇ ਸੀ।
ਇਹ ਦਾ ਫੈਕਟ is ਕਿ ਇਹ ਜਿਹੜੀ ਦੋਨੋਂ ਪ੍ਰਾਪਰਟੀਆਂ ਨੇ, ਇਹਨਾਂ ਤੇ ਜਿਹੜੇ ਵਸਨੀਕ ਹੈ ਉਹਨਾਂ ਤੇ ਪੰਦਰਾਂ ਪੁਰਾਣੇ ਪਰਚੇ।
ਨਸ਼ੇ ਇਹ ਨਸ਼ੇ ਕਰਕੇ ਢਾਇਆ ਘਰ ਜਾਂ ਨਜਾਇਜ਼ ਕ- ਕਬਜ਼ੇ ਕਰਕੇ ਹੀ?
ਹੈ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ। ਸੋ ਇਹ I will leave it to you how to interpret it. And ਦੋਨੋਂ ਹੀ ਜਿਹੜੇ ਫੈਮਿਲੀ ਮੈਂਬਰਸ ਨੇ, ਇੱਕ ਜਿਹੜਾ ਟੱਬਰ ਹੈ ਉਹ ਆਪੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਨਸ਼ਾ ਵੇਚਦੀ ਸੀ। ਟੋਟਲ ਉਸ ਫੈਮਿਲੀ ਤੇ, ਜਿਹੜੀ ਇਹ ਵਿਮਲਾ ਦੀ ਫੈਮਿਲੀ ਹੈ, ਇਹ ਤੇ ਅੱਠ ਪਰਚੇ। ਦੇਖੀਏ, ਤਿੰਨ ਦਿਨ ਪਹਿਲਾਂ ਹੀ ਫਰੀਦਕੋਟ ਪੁਲਿਸ ਨੇ ਬਾਰਾਂ ਸੌ ਗ੍ਰਾਮ ਚਿੱਟਾ ਰਿਕਵਰ।
ਇਹਨਾਂ ਦਾ ਘਰ ਢਹਿਆ, ਇਹਦੇ ਨਾਲ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਮਰੇ ਐ, ਉਹਨਾਂ ਦੇ ਕਾਲਜੇ ਠੰਡ ਪਊਗੀ ਵੀ ਸਰਕਾਰ ਨੇ ਸਾਡੀ ਸੁਣਵਾਈ। ਇਹ ਨਸ਼ਾ ਤਸਕਰ ਵੀ ਹੈ। ਇਹਨਾਂ ਨੇ ਮਤਲਬ ਕਿ ਸੌ ਤੋਂ ਵੱਧ ਲੋਕਾਂ ਦੀ ਇਹਨਾਂ ਦੇ ਨਸ਼ਾ ਵੇਚਣ ਨਾਲ ਮੌਤ ਹੋ ਚੁੱਕੀ ਹੈ ਤੇ ਸੌ ਤੋਂ ਡੇਢ ਸੌ ਬੰਦਾ ਹੋਰ ਇਹਨਾਂ ਦੇ ਨਸ਼ੇ ਦੀ ਗ੍ਰਿਫਤ। ਆਹੀ ਕਾਰਵਾਈ ਹੋ ਰਹੀ ਹੈ ਨਾ, ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਹੁੰਦੇ ਆ, ਇਹ ਜ਼ਮਾਨਤਾਂ ਲੈ ਕੇ ਜੇਲ੍ਹਾਂ ਕੱਟ ਕੇ ਆ ਜਾਂਦੇ ਆ। ਇਹ ਬੇਸ਼ਰਮ ਲੋਕ।
ਕੰਧ ਢਾਉਣ ਨਾਲ ਨਸ਼ਾ ਵਿਰੁੱਧ ਯੁੱਧ ਕਾਮਯਾਬ ਹੋ ਜਾਊਗਾ? ਇਹ ਤਾਂ ਸਿਰਫ ਇਕੱਲੀ ਕੰਧ ਢਾਹ ਦਿੱਤੀ ਗਈ ਹੈ, ਘਰ ਤਾਂ ਪੂਰਾ ਉਵੇਂ ਦਾ ਉਵੇਂ।
ਅੱਜ ਉਹਨਾਂ ਮਾਵਾਂ ਦੇ, ਉਹਨਾਂ ਪਰਿਵਾਰਾਂ ਨੂੰ ਠੰਡ ਪਈ।
ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀਗੀ।
ਇਦੋਂ ਬਾਅਦ ਹੁਣ
ਇਦੋਂ ਬਾਅਦ ਜਮਾ ਹੀ ਨਹੀਂ, ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ।
ਕੰਮ ਕਰੋਗੇ?
ਆਪਦੇ ਮਿਹਨਤ।
ਸੀ ਉਦੋਂ ਕਿਉਂ ਨਹੀਂ ਰੁਕੇ ਤੁਸੀਂ?
ਨਹੀਂ ਰੁਕੇ ਹੈਗੇ, ਚੱਲ ਨਹੀਂ ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਜਿਸ ਨੂੰ ਕਿ ਖਾਣ ਦਾ ਸਵਾਦ ਪੈ ਜੇ ਨਹੀਂ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਅਧੀਨ ਜੈਤੋ ਵਿਖੇ ਅੱਜ ਨਸ਼ਾ ਜਿਹੜਾ ਤਸਕਰ ਉਹਨਾਂ ਦੇ ਘਰ ਢਾਏ ਗਏ ਆ। ਹਾਲਾਂਕਿ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਇਹ ਜਿਹੜੀ ਕਾਰਵਾਈ ਹੈ ਇਹ ਨਜਾਇਜ਼ ਕਬਜ਼ਿਆਂ ਦੇ ਕਰਕੇ ਕੀਤੀ ਗਈ ਹੈ, ਨਾ ਕਿ ਨਸ਼ਾ ਤਸਕਰਾਂ ਕਰਕੇ। ਇਹ ਵੀ ਨਾਲ ਨਾਲ ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਜਿਹੜੇ ਘਰ ਦੇ ਵਸਨੀਕ ਸੀਗੇ, ਜਿਹੜਾ ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ ਸੀ ਤੇ ਇਹਨਾਂ ਦੇ ਉੱਪਰ ਜਿਹੜੇ ਨਸ਼ਾ ਤਸਕਰੀ ਦੇ ਵੀ ਪਰਚੇ ਹੋਏ ਸੀਗੇ, ਇਸ ਕਰਕੇ ਉਹਨਾਂ ਦਾ ਇਹ ਘਰ ਅੱਜ ਢਾਹ ਦਿੱਤਾ ਗਿਆ। ਇਹ ਵੀ ਮੈਂ ਦਿਖਾਉਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਵੱਡੇ ਵੱਡਾ ਆਲੀਸ਼ਾਨ ਆਲੀਸ਼ਾਨ ਜਿਹੜਾ ਮਕਾਨ ਬਣਾ ਬਣਾ ਲਿਆ ਗਿਆ ਸੀਗਾ। ਇਹ ਇਹ ਜਿਹੜਾ ਦੋ ਮੰਜ਼ਲੀ ਕੋਠੀ ਬਣਾਈ ਗਈ, ਇਹ ਵੀ ਸਾਰੀ ਢਾਈ ਗਈ ਆ। ਪਰ ਇਹ ਵੀ ਨਾਲ ਨਾਲ ਸਵਾਲ ਖੜਾ ਹੁੰਦਾ ਕਿ ਕਿ ਸਿਰਫ ਕੌਲੇ ਢਾਉਣਾ, ਕੰਧਾਂ ਢਾਉਣ ਨਾਲ ਨਸ਼ਾ ਬੰਦ ਹੋ ਜਾਊਗਾ? ਇਹਨਾਂ ਦੇ ਉੱਪਰ ਕੋਈ ਵੀ ਕੋਈ ਬਹੁਤੀ ਕਾਰਵਾਈ ਨਜ਼ਰ ਨਹੀਂ ਆਉਂਦੀ। ਸਿਰਫ ਜਿੰਨੇ ਵੀ ਅਸੀਂ ਅੱਜ ਤੱਕ ਦੀਆਂ ਕਾਰਵਾਈਆਂ ਦੇਖਣੀਆਂ ਤਾਂ ਉਹਨਾਂ ਦੀਆਂ ਮੂਹਰਲੀਆਂ ਜਿਹੜੀਆਂ ਕੰਧਾਂ ਢਾਹ ਦਿੱਤੀਆਂ ਜਾਂਦੀਆਂ। ਇਹ ਜਿਹੜੀਆਂ ਕੰਧਾਂ ਢਾਈਆਂ ਗਈਆਂ, ਇਹ ਵੀ ਕੰਧਾਂ ਢਾਹ ਦਿੱਤੀਆਂ ਗਈਆਂ। ਨਗਰ ਕੌਂਸਲ ਦੇ ਪ੍ਰਧਾਨ ਨਾਲ ਵੀ ਗੱਲ ਕੀਤੀ, ਨਗਰ ਕੌਂਸਲ ਦੇ ਈਓ ਨਾਲ ਵੀ ਗੱਲ ਕੀਤੀ, ਈਓ ਸਾਹਿਬ ਵੀ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਦਿੰਦੇ ਨਜ਼ਰ ਨਹੀਂ ਆਏ। ਐਸਐਸਪੀ ਨੇ ਕਿਹਾ ਕਿ ਜਿਹੜਾ ਇਹ ਉਹ ਤਾਂ ਸਿਰਫ ਕ- ਜਿਹੜੀ ਉਹ ਸਿਰਫ ਹੈ ਉਹ ਪ੍ਰੋਟੈਕਸ਼ਨ ਦੇਣ ਆਏ ਆ, ਜਿਹੜੀ ਨਗਰ ਕੌਂਸਲ ਕੰਮ ਇਹ ਕਰ ਰਹੀ ਹੈ, ਨਗਰ ਕੌਂਸਲ ਜਿਹੜਾ ਢਾਉਣ ਦਾ ਕੰਮ ਕਰ ਰਹੀ ਹੈ ਨਜਾਇਜ਼ ਕਬਜ਼ੇ ਕਰਕੇ, ਇਸ ਲਈ ਉਸ ਦੀ ਪ੍ਰੋਟੈਕਸ਼ਨ ਦੇਣ ਆਏ ਆ। ਪਰ ਨਗਰ ਕੌਂਸਲ ਦਾ ਕਹਿਣਾ ਹੈ ਕਿ ਇਹ ਜਿਹੜੇ ਕਬਜ਼ਾ ਹੁੰਦਾ, ਕਬਜ਼ਾ ਜਿਹੜਾ ਨਗਰ ਕੌਂਸਲ ਨੇ ਜਿਹੜਾ ਅ, ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ, ਉਹਦੇ ਉੱਪਰ ਇਹਦੇ ਵਿੱਚ ਰਹਿਣ ਵਾਲਿਆਂ ਦੇ ਉੱਪਰ ਕਾਫੀ ਸਾਰੇ ਪਰਚੇ ਸੀ। ਇਹ ਸਾਰੀ ਅੱਜ ਤੁਹਾਨੂੰ ਦਿਖਾਉਣੇ ਦਿਖਾ ਰਹੇ ਹਾਂ ਕਾਰਵਾਈ ਪੁਲਿਸ ਦੀ।
ਦੱਸ ਦੇਣਗੇ। ਔਰ ਸਾਨੂੰ ਤਾਂ ਪੁਲਿਸ ਇਮਦਾਦ ਵਾਸਤੇ ਪੁਲਿਸ ਅ, ਨੂੰ ਇੱਕ ਇੰਟੀਮੇਸ਼ਨ ਆਈ ਸੀ ਤੇ ਉਹਦਾ ਕਰਕੇ ਅੱਜ ਅਸੀਂ ਇੱਥੇ ਆਏ ਹੋਏ ਨੇ। ਦੋ ਹੈਗੀ ਪ੍ਰਾਪਰਟੀਆਂ ਹੈ ਜਿਨ੍ਹਾਂ ਦੇ ਵਾਸਤੇ ਅਸੀਂ ਸਿਕਿਉਰਿਟੀ ਦਿੱਤੀ ਹੈ।
ਜੀ, ਇਹ ਘਰਾਂ ਨੂੰ ਪ੍ਰੋਪਰ ਕਿਉਂ ਨਹੀਂ ਢਾਇਆ ਜਾਂਦਾ? ਮੂਹਰੇ ਮੂਹਰੇ ਕਿਉਂ ਢਾਹ ਦਿੱਤਾ ਜਾਂਦਾ ਮਾੜਾ ਮੋਟਾ ਜਿਹਾ?
जी देखिए, ਜਿੰਨੀ ਇੱਕ ਨਾਜਾਇਜ਼ ਉਸਾਰੀ ਹੁੰਦੀ ਹੈ ਔਰ ਜੋ ਰੂਲਸ ਹੁੰਦੇ हैं, उसके हिसाब से ही ਇੱਕ ਡਿਮੋਲੀਸ਼ਨ ਹੋਗੀ ਔਰ ਇਹਦੀ ਸਾਰੀ ਡਿਟੇਲਸ ਤੁਹਾਨੂੰ ਈਓ ਸਾਹਿਬ, ਤਹਿਸੀਲਦਾਰ ਸਾਹਿਬ ਜ਼ਿਆਦਾ ਬੈਟਰ ਦੱਸ ਸਕਦੇ हैं।
ਇਹਦੇ ਨਾਲ ਨਸ਼ਾ ਖਤਮ ਹੋ ਜੂ ਜਾਂ ਕੰਧ ਢਾਉਣ ਨਾਲ ਕੱਲੀ ਨਾ?
जी देखिए, ये काफ़ी ਇੱਕ ਰਿਟੋਰਿਕਲ ਜਿਹਾ ਕੁਐਸਚਨ ਹੈ, ਬਟ the thing is ਕਿ ਪੁਲਿਸ ਦਾ ਕੰਮ, ਇੱਕ ਪੁਲਿਸ ਦਾ ਕੰਮ ਹੁੰਦਾ ਹੈ ਕਿ ਇੱਕ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ। ਇਸ ਟਾਈਪ ਦਾ ਜਿਹੜਾ ਵੀ ਸਿਵਲ ਪ੍ਰਸ਼ਾਸਨ ਦਾ ਇੱਕ ਐਕਸ਼ਨ ਹੁੰਦਾ ਹੈ, and that is why we
ਪਰ ਪੰਜਾਬ ਸਰਕਾਰ ਤੇ ਪੁਲਿਸ ਤਾਂ ਇਹ ਪੇਸ਼ ਕਰਦੀ ਨੇ, ਜਦੋਂ ਵੀਡੀਓ ਚੱਲਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੋਈ ਹੈ, ਘਰ ਢਾਏ ਗਏ ਆ, ਉੱਥੇ ਤਾਂ ਫਿਰ ਪ੍ਰੈਜ਼ੈਂਟ ਸਿਵਲ ਪ੍ਰਸ਼ਾਸਨ ਨੂੰ ਘੱਟ ਤੇ ਪੁਲਿਸ ਨੂੰ ਜ਼ਿਆਦਾ ਕੀਤਾ ਹੈ।
ਦੇਖੀਏ, ਦਾ ਫੈਕਟ is ਕਿ ਇਹ ਜਿਹੜੀ ਦੋਨੋਂ ਪ੍ਰਾਪਰਟੀਆਂ ਨੇ, ਇਹਨਾਂ ਤੇ ਜਿਹੜੇ ਵਸਨੀਕ ਹੈ, ਉਹਨਾਂ ਤੇ ਪੰਦਰਾਂ ਪੁਰਾਣੇ ਪਰਚੇ ਨੇ ਐਨਡੀਪੀਐਸ ਦੇ।
ਜੀ, ਇੱਥੇ ਤਾਂ ਇਹ ਵੀ
ਇਹ ਨਸ਼ੇ ਇਹ ਨਸ਼ੇ ਕਰਕੇ ਢਾਇਆ ਘਰ ਜਾਂ ਅ, ਨਜਾਇਜ਼ ਕ- ਕਬਜ਼ੇ ਕਰਕੇ ਹੀ?
ਜੀ ਦੇਖੀਏ, ਇਹ ਇੱਕ ਨਜਾਇਜ਼ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ। ਸੋ ਇਹ I will leave it to you how to interpret it. And ਦੋਨੋਂ ਹੀ ਜਿਹੜੇ ਫੈਮਿਲੀ ਮੈਂਬਰਸ ਨੇ, ਇੱਕ ਜਿਹੜਾ ਟੱਬਰ ਹੈ ਉਹ ਆਪੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਨਸ਼ਾ ਵੇਚਦੀ ਸੀ। ਟੋਟਲ ਉਸ ਫੈਮਿਲੀ ਤੇ, ਜਿਹੜੀ ਇਹ ਵਿਮਲਾ ਦੀ ਫੈਮਿਲੀ ਹੈ, ਇਹ ਤੇ ਅੱਠ ਪਰਚੇ, ਦੂਜਾ ਨਛੱਤਰ ਸਿੰਘ ਹੈ, ਉਹਦੀ ਫੈਮਿਲੀ ਤੇ ਸੱਤ ਪਰਚੇ।
ਮੈਡਮ, ਜਿਹੜੇ ਮਗਰਮੱਛ ਵੱਡੇ ਆ, ਉਹਨਾਂ ਨੂੰ ਹੱਥ ਕਿਉਂ ਨਹੀਂ ਪਾਇਆ ਜਾ ਰਿਹਾ? ਕਹਿ ਰਹੇ ਆ ਵੀ ਜਿਹੜੇ ਛੋਟੇ ਲੋਕ ਆ, ਉਹਨਾਂ ਦੇ ਤਾਂ ਘਰ ਘਰ ਢਾਏ ਜਾਂਦੇ ਆ। ਜਿੱਥੋਂ ਪ੍ਰੋਡਕਸ਼ਨ ਹੁੰਦੀ ਆ, ਜਿੱਥੋਂ ਚੀਜ਼ ਤਿਆਰ ਹੁੰਦੀ ਆ, ਆਉਂਦੀ ਆ, ਜੇ ਉੱਥੇ ਹੀ ਬੰਦ ਕਰ ਦਿੱਤੀ ਜਾਵੇ ਤੇ ਇਹ ਲੋਕ ਖਰੀਦਣਗੇ ਕਿੱਥੋਂ?
ਜੀ ਦੇਖੀਏ, ਤਿੰਨ ਦਿਨ ਪਹਿਲਾਂ ਹੀ ਫਰੀਦਕੋਟ ਪੁਲਿਸ ਨੇ ਬਾਰਾਂ ਸੌ ਗ੍ਰਾਮ ਚਿੱਟਾ ਰਿਕਵਰ ਕੀਤਾ ਹੈ। ਫਰੀਦਕੋਟ ਜੋ ਇੱਕ ਛੋਟਾ ਜ਼ਿਲ੍ਹਾ ਹੈ, ਉਹਦੇ ਹਿਸਾਬ ਨਾਲ ਇਹ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ। So it means we are going after the big fish. ਉਸ ਤੋਂ ਇੱਕ ਹਫਤਾ ਪਹਿਲੇ ਆਈਸ ਦੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਪੰਜਾਹ ਗ੍ਰਾਮ ਆਈਸ ਕਮਰਸ਼ੀਅਲ ਹੁੰਦੀ ਹੈ, ਦੋ ਸੌ ਸੱਤਰ ਗ੍ਰਾਮ ਫਰੀਦਕੋਟ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ। ਸੋ ਅਗਰ ਪੁਰਾਣੀ ਸਟੈਟਿਸਟਿਕ ਬੇਸਡ ਅਸੀਂ ਅਗਰ ਗੱਲ ਕਰੀਏ ਤੇ ਅਸੀਂ ਸਾਰਿਆਂ ਨੂੰ ਇਕੁਅਲੀ ਜਿਹੜਾ ਸਾਡਾ ਕੰਮ ਹੈ, ਅਸੀਂ ਇਮਾਨਦਾਰੀ ਨਾਲ ਕਰੀਏ।
ਮੈਡਮ, ਇੱਕ ਛੋਟਾ ਜਿਹਾ ਸਵਾਲ ਹੈ, ਕਿੰਨੇ ਘਰਾਂ ਨੂੰ ਅੱਜ ਢਾਇਆ ਜਾਊਗਾ ਜੀ ਇੱਥੇ?
ਜੀ, ਦੋ ਹੈਗੇ।
ਦੋ, ਇੱਥੇ ਟੋਟਲ ਤੀਹ ਘਰ ਮਤਲਬ ਵੇਚਦੇ ਆ।
ਜੀ, ਐਜ਼ ਪਰ ਲਾਅ ਹੀ ਹੋਊਗਾ ਜੀ। ਅਸੀਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕਰਨ ਆਏ ਹਾਂ, ਅਸੀਂ ਕਰ ਰਹੇ ਹਾਂ।
ਅੱਛਾ ਜੀ। Okay madam, thank you very much. Thank you ਜੀ, thank you, thank you.
ਜਿਹੜੇ ਇਹ ਘਰ ਢਾਏ ਜਾ ਰਹੇ ਆ, ਇਹ ਨਸ਼ਾ ਤਸਕਰਾਂ ਦੇ ਢਾਏ ਜਾ ਰਹੇ ਆ ਜਾਂ ਨਜਾਇਜ਼ ਕਬਜ਼ੇ ਨੂੰ ਲੈ ਕੇ ਢਾਏ?
ਨਜਾਇਜ਼ ਕਬਜ਼ਾ ਵੀ ਹੈਗਾ ਇਹਨਾਂ ਦਾ, ਕਿ ਇਹਨਾਂ ਨੂੰ ਮਲਕੀਤੀ ਸਬੂਤ ਮੰਗੇ ਗਏ ਸੀ, ਕੋਈ ਮਲਕੀਤੀ ਸਬੂਤ ਨਹੀਂ ਦਿੱਤੇ। ਮਲਕੀਤੀ ਸਬੂਤ ਮੰਗੇ ਗਏ ਸੀ ਇਹਨਾਂ ਕੋਲੋਂ ਤੇ ਇਹਨਾਂ ਨੇ ਕੋਈ ਪ੍ਰੋਵਾਈਡ ਨਹੀਂ ਕੀਤੇ ਤੇ ਉਹ ਨਜਾਇਜ਼ ਬੈਠੇ।
ਆ ਬਾਕੀ ਘਰਾਂ ਕੋਲੇ ਹੈਗੇ ਆ ਜੀ ਮਲਕੀਅਤ ਦੇ ਸਬੂਤ? ਇਹ ਤਾਂ ਸਾਰਾ ਮਹੱਲਾ ਹੀ ਗੈਰ ਕਾਨੂੰਨੀ ਹੈ।
ਐਜ਼ ਪਰ ਲਾਅ ਕਰ ਰਹੇ ਹੈ।
ਕਿ ਆਏ ਆ ਵੀ ਸ- ਮਹੀਨੇ ਦੇ ਮਹੀਨੇ ਵੀ ਦੋ ਘਰ ਇਸ ਵਾਰ ਢਾਹ ਤੇ ਦੋ ਅਗਲੀ ਵਾਰ, ਜਿਹੜੀ ਸਰਕਾਰ ਦੀ ਮੁਹਿੰਮ ਆ ਉਹਦੇ ਕਰਕੇ ਐਂ ਚੱਲ ਰਿਹਾ। ਦੋ ਦੋ ਕਰਕੇ ਵੀ ਆਏ ਮਹੀਨੇ ਬਣਿਆ ਰਵੇ ਮਾਹੌਲ।
ਨਹੀਂ, ਨਹੀਂ, ਉਹਦੇ ਨਹੀਂ, ਨਹੀਂ, ਇਹਨਾਂ ਦਾ ਪਰਚੇ ਜ਼ਿਆਦਾ ਸੀਗੇ, ਬਾਕੀ ਮੈਂ
ਤੁਸੀਂ ਪਰਚਿਆਂ ਕਰਕੇ ਢਵਾ ਰਹੇ ਹੋ ਜਾਂ ਇਲੀਗਲ ਕਰਕੇ? ਇੱਕ ਗੱਲ ਦੱਸੋ।
ਨਹੀਂ, ਇਲੀਗਲ, ਇਲੀਗਲ ਦਾ।
ਤੁਹਾਡਾ ਤਾਂ ਪਰਚਿਆਂ ਨਾਲ ਕੋਈ ਸੰਬੰਧ ਨਹੀਂ?
ਨਹੀਂ, ਮੇਰਾ ਪਰਚਾ ਨਹੀਂ ਕੋਈ।
ਠੀਕ ਹੈ।
ਸਰ, ਹੋਰ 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 ਵੀ ਜੈਤੋ ਦੇ ਵਿੱਚ ਹੋਣਗੇ ਨਜਾਇਜ਼ ਕਬਜ਼ੇ ਦੇ ਘਰ ਬਣੇ?
ਅਸੀਂ ਸ਼ਾਰਟ ਆਊਟ ਕਰ ਰਹੇ ਹਾਂ, ਉਹਦੇ ਬਾਅਦ ਢਵਾਵਾਂਗੇ।
ਨਹੀਂ, ਪੂਰੀ ਬਸਤੀ ਆ, ਇਹ ਦੋ ਘਰ ਹੀ ਕਿਵੇਂ ਅਨਲੀਗਲ ਹੋ ਗਏ? ਦੋ ਘਰਾਂ ਦੇ ਕਿਉਂ ਆ? ਇਹ ਦੂਜੇ ਬ- ਨਾਲ ਘਰ ਆ, ਉਹਨਾਂ ਦੇ ਕਿਉਂ ਨਹੀਂਗਾ?
ਦੇਖੋ, ਐਜ਼ ਪਰ ਲਾਅ ਜੇ ਮੇ- ਮੇਰੇ ਕੋਲ ਇਹਨਾਂ ਦਾ ਆਇਆ, ਇਹਨਾਂ ਨੇ ਰਿਕਾਰਡ ਕੋਈ ਨਹੀਂ ਦਿੱਤਾ ਸੀਗਾ ਤੇ ਉਹ
ਸਿਰਫ ਆ ਦੋ ਘਰਾਂ ਦਾ ਰਿਕਾਰਡ ਮੰਗਿਆ ਸੀ?
ਅਜੇ ਇੱਕ ਮੰਗ ਰਹੇ ਹੈਗੇ ਆ, ਉਹ ਅੱਗੇ ਕਾਰਵਾਈ।
ਮੰਗਿਆ ਦੋ ਘਰਾਂ ਦਾ ਸੀ ਕਿ ਜ਼ਿਆਦਾ ਦਾ ਸੀਗਾ?
ਨਹੀਂ, ਮੰਗਿਆ ਤਾਂ ਹੈਗਾ ਸੀਗਾ ਹੋਰਾਂ ਤੋਂ ਵੀ।
ਫਿਰ ਪੂਰਾ ਪੂਰਾ- ਪੂਰਾ ਘਰ ਢਾਹ ਰਹੇ, ਫਿਰ ਕੰਧਾਂ ਕਿਉਂ ਢਾਹ ਰਹੇ ਆ?
ਫਿਰ ਉਹਨਾਂ ਨੇ ਕਿਉਂ ਨਹੀਂ ਦਿੱਤਾ
ਨਹੀਂ, ਇਹ ਇਲੀਗਲ ਬਣੇ ਹੋਏ ਆ ਇਸ।
ਨਹੀਂ, ਪੂਰਾ ਘਰ ਹੀ ਇਲੀਗਲ ਹੋਊਗਾ, ਕੱਲੀ ਕੰਧ ਤਾਂ ਇਲੀਗਲ ਨਹੀਂ ਹੋਣੀ।
ਹੈਂ?
ਕੱਲੀ ਕੰਧ ਤਾਂ ਨਹੀਂ ਇਲੀਗਲ ਹੋਣੀ, ਪੂਰਾ ਘਰ ਹੀ ਹੋਊਗਾ।
ਜੇਕਰ ਤੁਸੀਂ ਤੁਸੀਂ ਕਹਿੰਦੇ ਆ ਵੀ ਨਜਾਇਜ਼ ਕਬਜ਼ੇ ਨੂੰ ਲੈ ਕੇ ਆ, ਨਜਾਇਜ਼ ਕਬਜ਼ੇ ਤਾਂ ਫਿਰ ਸਾਰਾ ਘਰ ਬੰਦ ਆ, ਮੂਹਰੇ ਕੰਧ ਕਿਉਂ ਢਾਹ ਦਿੱਤੀ ਫਿਰ ਤੁਸੀਂ?
ਬਾਕੀ ਕਿਉਂ ਛੱਡਦਾ ਜੀ?
ਬਾਕੀ ਕਿਉਂ ਛੱਡਦਾ?
ਨਹੀਂ, ਢਾਹ ਰਹੇ ਆ ਜੀ।
ਨਹੀਂ, ਜੇ ਕਬਜ਼ੇ ਦੀ ਸਰ ਜੀ, ਜੇ ਕਬਜ਼ੇ ਦੀ ਗੱਲ ਕਰਦੇ ਆ, ਢਾਉਣ ਦੀ ਬਜਾਏ ਇਹਨੂੰ ਤਾਲਾ ਵੀ ਲਾਇਆ ਜਾ ਸਕਦਾ ਸੀ, ਸੀਲ ਵੀ ਕੀਤਾ ਜਾ ਸਕਦਾ।
ਉਹ ਮੂਹਰੋਂ ਮੂਹਰੋਂ ਢਾਈ ਜਾਂਦੇ ਨਗਰ ਕੌਂਸਲ ਇੱਥੇ ਕੋਈ ਦਫ਼ਤਰ ਹੀ ਬਣਾ ਸਕਦੀ ਹੈ, ਕੋਈ ਆਪਦੇ ਕੰਮ ਲਈ ਵਰਤ ਸਕਦੀ ਹੈ, ਕਿਰਾਏ ਤੇ ਦੇ ਸਕਦੀ ਹੈ।
ਕਰਾਂਗੇ, ਇਹੀ ਕਰਾਂਗੇ, ਇਹੀ ਕਰਾਂਗੇ।
ਹੈਂ? ਢਾਉਣਾ ਜ਼ਰੂਰੀ ਹੁੰਦਾ।
ਜਵਾਬ ਤੋਂ ਭੱਜ ਰਹੇ ਆ ਸਰ ਜੀ? ਇੱਕ ਮਿੰਟ ਜਵਾਬ ਤਾਂ ਦਿਓ ਜਿਹੜੇ ਤੁਹਾਨੂੰ ਪੱਤਰਕਾਰ
ਈਓ ਨਗਰ ਕੌਂਸਲ ਜਵਾਬ ਦੇਣ 'ਚ ਥੋੜੀ ਜਿਹੀ ਹਿਚਕਚਾਹਟ ਮੰਨ ਰਹੇ ਆ, ਕਿਉਂਕਿ ਈਓ ਦਾ ਕਹਿਣਾ ਕਿ ਇਹ ਜਿਹੜਾ ਘਰ ਹੈ ਨਜਾਇਜ਼ ਕਬਜ਼ੇ ਕਰਕੇ ਢਾਇਆ ਜਾ ਰਿਹਾ, ਉਹਨਾਂ ਦਾ ਕਿਸੇ ਪਰਚੇ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਇਹ ਜਿਹੜੇ ਨਸ਼ਾ ਤਸਕਰਾਂ ਦੇ ਕਹਿ ਕੇ ਪੁਲਿਸ ਇਹ ਪ- ਦੱਸ ਰਹੀ ਹੈ ਕਿ ਨਸ਼ਾ ਤਸਕਰਾਂ ਦਾ ਘਰ ਹੈ, ਪਰ ਇਹ ਵੀ ਪੁਲਿਸ ਵੱਲੋਂ ਬਿਆਨ ਦਿੱਤਾ ਗਿਆ ਕਿ ਇਹ ਜਿਹੜਾ ਨਜਾਇਜ਼ ਕਬਜ਼ਾ ਉਸੇ ਕਰਕੇ ਪ੍ਰੋਟੈਕਟ ਪ੍ਰੋਟੈਕਸ਼ਨ ਲਈ ਪੁਲਿਸ ਆਈ ਹੋਈ ਹੈ। ਪਰ ਜੇ ਇਹ ਜਿਹੜਾ ਘਰ ਵਿੱਚ ਰਹਿਣ ਵਾਲੇ ਸੀਗੇ, ਉਹਨਾਂ ਤੇ ਕਈ ਤਰੀਕੇ ਦੇ ਕਈ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰੀ ਦੇ ਅ, ਅ, ਪਰਚੇ ਵੀ ਹੈ। ਇਸ ਕਰਕੇ ਘਰ ਜਿਹੜਾ ਢਾਇਆ ਜਾ ਰਿਹਾ ਆ, ਘਰ ਜਿਹੜਾ ਕੰਧਾਂ ਢਾਈਆਂ ਜਾ ਰਹੀਆਂ, ਜਿਹੜਾ।
ਪੰਜਾਬ ਸਰਕਾਰ ਵੱਲੋਂ ਜਿਹੜਾ ਮੁਹਿੰਮ ਚਲਾਈ ਗਈ ਹੈ, ਹਾਲਾਂਕਿ ਆਪਾਂ ਡਾਕਟਰ ਸਾਹਿਬ ਨੂੰ ਵੀ ਪੁੱਛਦੇ, ਨਗਰ ਕੌਂਸਲ ਦੇ ਪ੍ਰਧਾਨ ਵੀ ਹੈ। ਡਾਕਟਰ ਸਾਹਿਬ, ਇਹ ਕਿਹਾ ਜਾ ਰਿਹਾ ਵੀ ਇਹ ਜਿਹੜਾ ਕਾਰਵਾਈ ਹੈ ਇਹ ਨਜਾਇਜ਼ ਕਬਜ਼ੇ ਦੀ ਕਾਰਵਾਈ ਹੈ, ਇਹ ਨਸ਼ੇ ਤਸਕਰੀ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ।
ਇਸ ਤਰ੍ਹਾਂ ਹੈ ਵੀ ਇੱਥੇ ਨਜਾਇਜ਼ ਕਬਜ਼ੇ ਤਾਂ ਹੈਗੇ ਹੈਗੇ, ਕਾਰਵਾਈ ਹੈਗੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਨਜਾਇਜ਼ ਕਬਜ਼ੇ ਆ, ਉਸ ਤੋਂ ਇਲਾਵਾ ਇਹਨਾਂ ਇਹ ਨਸ਼ਾ ਤਸਕਰ ਵੀ ਹੈ। ਇਹਨਾਂ ਨੇ ਮਤਲਬ ਕਿ ਸੌ ਤੋਂ ਵੱਧ ਲੋਕਾਂ ਦੀ ਇਹਨਾਂ ਦੇ ਨਸ਼ਾ ਵੇਚਣ ਨਾਲ ਮੌਤ ਹੋ ਚੁੱਕੀ ਹੈ ਤੇ ਸੌ ਤੋਂ ਡੇਢ ਸੌ ਬੰਦਾ ਹੋਰ ਇਹਨਾਂ ਦੇ ਨਸ਼ੇ ਦੀ ਗ੍ਰਿਫਤ 'ਚ ਹੈ। ਤੇ ਅੱਜ ਜਿਹੜਾ ਇਹਨਾਂ ਦਾ ਘਰ ਢਹਿਆ, ਇਹਦੇ ਨਾਲ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਮਰੇ ਹੈ, ਉਹਨਾਂ ਦੇ ਕਾਲਜੇ ਠੰਡ ਪਊਗੀ ਵੀ ਸਰਕਾਰ ਨੇ ਸਾਡੀ ਸੁਣਵਾਈ ਤਾਂ ਕੀਤੀ ਕੋਈ।
ਇਹ ਨਸ਼ਾ ਕਰਕੇ ਢਹਿ ਰਿਹਾ ਜਾਂ ਨਜਾਇਜ਼ ਕਬਜ਼ੇ ਕਰਕੇ ਢਹਿ ਰਿਹਾ?
ਦੋਨਾਂ ਕਾਰਨਾਂ ਕਰਕੇ ਢਹਿ ਰਿਹਾ
ਜੀ। ਪਰ ਨਸ਼ਾ ਤਾਂ ਕਹਿੰਦੇ ਪੂਰਾ ਬਸਤੀ ਵੇਚਦੀ ਆ,
ਤਾਂ ਹੀ ਕਾਰਵਾਈ ਹੋ ਰਹੀ ਹੈ ਨਾ। ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਹੁੰਦੇ ਆ, ਇਹ ਜ਼ਮਾਨਤਾਂ ਲੈ ਕੇ ਜੇਲ੍ਹਾਂ ਕੱਟ ਕੇ ਆ ਜਾਂਦੇ ਆ। ਇਹ ਬੇਸ਼ਰਮ ਲੋਕ ਹੈ, ਇਹਨਾਂ ਨੂੰ ਕਿਸੇ ਨਾਲ ਕੋਈ ਹਮਦਰਦੀ ਨਹੀਂ, ਇਹਨਾਂ ਨੂੰ ਸਿਰਫ ਨਸ਼ਾ ਵੇਚਣਾ ਤੇ ਪੈਸਾ ਕਮਾਉਣਾ ਇਹਨਾਂ ਦਾ ਮਕਸਦ ਹੈ।
ਨਜਾਇਜ਼ ਕਬਜ਼ਾ ਸਿਰਫ ਫਰੰਟ ਫਰੰਟ ਤੇ ਹੁੰਦਾ, ਪੂਰਾ ਮਕਾਨ ਤੇ ਨਹੀਂ ਹੁੰਦਾ ਜੀ।
ਇਸ ਤਰ੍ਹਾਂ ਵੀ ਇਹ ਸਰਕਾਰ ਦੀ ਇੱਕ ਕਾਰਵਾਈ ਹੈ, ਸਰਕਾਰ ਦਾ ਦਾ ਤਰੀਕਾ ਕੰਮ ਕਰਨ ਦਾ, ਉਹ ਅਸੀਂ ਸਰਕਾਰ ਦੇ ਇਸ ਤਰੀਕੇ ਨਾਲ ਪੂਰਨ ਸਹਿਮਤ ਹੈ ਤੇ ਅਸੀਂ ਚਾਹੁੰਦੇ ਆ ਵੀ ਇਹ ਯੁੱਧ ਨਸ਼ਾ ਵਿਰੁੱਧ ਚੱਲਦੇ ਰਹਿਣਾ ਚਾਹੀਦਾ ਹੈ।
ਡਾਕਟਰ ਸਾਹਿਬ, ਕੱਲਾ ਕੱਲਾ ਕੰਧ ਢਾਉਣ ਨਾਲ ਨਸ਼ਾ ਵਿਰੁੱਧ ਯੁੱਧ ਕਾਮਯਾਬ ਹੋ ਜਾਊਗਾ? ਇਹ ਤਾਂ ਸਿਰਫ ਕੱਲੀ ਕੰਧ ਢਾਹ ਦਿੱਤੀ ਗਈ ਹੈ, ਘਰ ਤਾਂ ਪੂਰਾ ਉਵੇਂ ਦਾ ਉਵੇਂ ਹੀ ਬਣਿਆ ਰਿਹਾ।
ਇਹਦੇ ਵਿੱਚ ਕਈ ਕਾਨੂੰਨੀ ਪੇਚੀਦਗੀਆਂ ਹੁੰਦੀਆਂ, ਜਿਸ ਕਰਕੇ ਆਪਣੇ ਕਾਨੂੰਨ ਦੇ ਨਾਲ ਪ੍ਰਸ਼ਾਸਨ ਦੇ ਕੋਈ ਹੱਥ ਬੰਨੇ ਹੁੰਦੇ ਆ, ਉਹ ਜਿੰਨੇ ਵੀ ਵੱਧ ਤੋਂ ਵੱਧ ਸਖਤ ਕਾਰਵਾਈ ਇਹਨਾਂ ਤੇ ਕਰ ਸਕਦਾ ਉਹ ਕਰ ਰਹੀ ਹੈ।
ਜਿਹੜਾ ਇੰਨਾ ਇੰਨਾ ਵੇਚ
ਕਬਜ਼ਾ ਸਿਰਫ ਇਹ ਦੋ ਘਰਾਂ ਦਾ ਹੀ ਸੀ?
ਇਹ ਜਿਹੜਾ ਸਾਡੇ ਰਿਕਾਰਡ ਦੇ ਵਿੱਚ ਆਇਆ, ਇਹਨਾਂ ਘਰਾਂ ਦਾ ਕਬਜ਼ਾ ਸੀਗਾ, ਹੋਰ ਵੀ ਜਿਹੜੇ ਰਿਕਾਰਡ ਚਾਹੁਣਗੇ ਉਹਨਾਂ ਦੇ ਖਿਲਾਫ ਵੀ ਸਰਕਾਰ ਡਟ ਕੇ ਕੰਮ ਕਰੂਗੀ।
ਦੋ ਘਰਾਂ ਦਾ ਹੀ ਰਿਕਾਰਡ ਕੱਢਿਆ ਗਿਆ ਜੀ?
ਹਾਲੇ ਦੋ ਘਰਾਂ ਦਾ ਰਿਕਾਰਡ ਹੀ ਨਿਕਲਿਆ, ਹੋਰਾਂ ਦਾ ਵੀ ਨਿਕਲੂਗਾ।
ਕੱਢਿਆ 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 ਨਹੀਂ ਗਿਆ ਜੀ ਬਾਕੀ।
ਜਿਹੜਾ ਜਿਵੇਂ ਜਿਵੇਂ ਇਹ ਕਹੇ ਜਾਂਦੇ ਵੀ ਜਿਹੜਾ ਵੀ ਨਸ਼ ਕੰਧਾਂ ਢਾਉਣ ਨਾਲ ਜੇਕਰ ਨਸ਼ਾ ਇਹਨਾਂ ਦੇ ਫਰਕ ਪੈ ਜਾਊਗਾ, ਕਿਉਂਕਿ ਇਹ ਤੁਸੀਂ ਆਪਾਂ ਸਾਰੇ ਹੀ ਕਹਿੰਦੇ ਵੀ ਇਹਨਾਂ ਨੇ ਬਹੁਤ ਕਮਾਈ ਕਰ ਲਈ, ਇਹਨਾਂ ਨੂੰ ਕੰਧ ਢਾਏ ਦਾ ਕੀ ਫਰਕ ਪਊਗਾ?
ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਬੰਦਾ ਕਿਸੇ ਤੇ ਕਾਤਲਾਨਾ ਹਮਲਾ ਕਰਦਾ ਤਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਜੇਲ੍ਹ ਭੇਜ ਦਿੰਦੀ ਹੈ। ਹੁਣ ਉਹਦੇ ਵਿੱਚ ਆਪਣੇ ਕਾਨੂੰਨ ਮੁਤਾਬਕ ਉਹਦੇ ਗੋਲੀ ਨਹੀਂ ਮਾਰੀ ਜਾ ਸਕਦੀ। ਉਸੇ ਤਰ੍ਹਾਂ ਇਹ ਗਲਤ ਕੰਮ ਕਰੋਗੇ ਤੇ ਤੁਹਾਡੇ ਜਿਹੜੇ ਪੈਸੇ ਨਾਲ ਘਰ ਬਣਾਉਗੇ ਉਹ ਘਰ ਰਹਿਣੇ ਨਹੀਂ। ਦੂਸਰੀ ਗੱਲ, ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਦੇ ਸਾਰੇ ਬੰਦਿਆਂ ਦੇ ਖਾਤੇ ਚੈੱਕ ਹੋਣੇ ਚਾਹੀਦੇ ਆ ਵੀ ਇਹਨਾਂ ਦੇ ਖਾਤਿਆਂ 'ਚ ਪੈਸੇ ਕਿੱਥੋਂ ਆਉਂਦੇ ਆ, ਕਿਵੇਂ ਆਉਂਦੇ ਆ, ਕਿੱਥੋਂ ਇਹ ਸਮਾਨ ਖਰੀਦਦੇ ਆ। ਤੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਨਾਂ ਨੇ ਬਠਿੰਡਾ ਰੋਡ ਤੇ ਜਿੰਦਲ ਕਲੋਨੀ ਦੇ ਵਿੱਚ, ਬਾਲਮੀਕ ਕਲੋਨੀ ਦੇ ਵਿੱਚ ਇਹਨਾਂ ਨੇ ਆਪਦੇ ਇਹਨਾਂ ਨਸ਼ਿਆਂ ਦੇ ਪੈਸਿਆਂ ਦੇ ਨਾਲ ਪ੍ਰਾਪਰਟੀ ਖਰੀਦੀ ਹੈ, ਪਲਾਟ ਖਰੀਦੇ ਹੈ, ਉਹਦੇ ਕੋਠੀਆਂ ਪਾ ਰਹੇ ਹੈ। ਸਰਕਾਰ ਨੂੰ ਉਹਦੀ ਪੜਤਾਲ ਕਰਕੇ ਉਹਦੇ ਵਿੱਚ ਵੀ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਪ੍ਰਧਾਨ ਜੀ, ਕੀ ਲੱਗਦਾ ਨਹੀਂ ਇਹ ਘਰ ਸੀਲ ਵੀ ਕੀਤੇ ਜਾ ਸਕਦੇ? ਇੱਥੇ ਕੋਈ ਦਫ਼ਤਰ ਕੀਤਾ ਜਾਂਦਾ, ਨਗਰ ਕੌਂਸਲ ਆਪਦੇ ਤਰੀਕੇ ਨਾਲ ਵਰਤ ਲੈਂਦਾ, ਕਿਰਾਏ ਤੇ ਦੇ ਦਿੰਦਾ।
ਸਰਕਾਰ ਦਾ ਕੰਮ ਆਪਦਾ ਤਰੀਕੇ ਨਾਲ ਹੀ ਹੁੰਦਾ, ਉਹਦੇ ਵਿੱਚ ਤੁਹਾਡੇ ਕਹਿਣ ਅਨੁਸਾਰ ਸੀਲ ਕਰਨਾ ਜਾਂ ਕਿਸੇ ਨੂੰ ਕਿਰਾਏ ਤੇ ਦੇਣਾ, ਇਹ ਕੰਮ ਸਰਕਾਰ ਨਹੀਂ ਕਰ ਸਕਦੀ। ਸਰਕਾਰ ਨੇ ਢਾਉਣੇ ਹੀ ਹੁੰਦੇ ਆ, ਢਾਉਣਗੇ।
ਇਹ ਹੁਣ ਜਿਹੜੇ ਇੱਥੇ ਰਹਿੰਦੇ ਸੀਗੇ ਪੱਕੇ ਤੌਰ ਤੇ ਹੁਣ ਇੱਥੋਂ ਚਲੇ ਜਾਣਗੇ ਜਾਂ ਇੱਥੇ ਹੀ ਰਹਿੰਦੇ ਰਹਿਣਗੇ?
ਇਹਨਾਂ ਨੂੰ ਇੱਥੇ ਵਸੋਂ ਨਹੀਂ ਕਰਨ ਦਿੱਤੀ ਜਾਊਗੀ। ਸਰਕਾਰ ਇਹਦੇ ਤੇ ਬਰਾਬਰ ਨਿਗਾਹ ਰੱਖੂਗੀ ਤੇ ਇਹਨਾਂ ਦੇ ਬਣਦੀ ਕਾਰਵਾਈ ਹੁੰਦੀ ਰਹੂਗੀ।
ਕਿਵੇਂ ਵੇਖਦੇ ਹੋ ਜਿਹੜੀ ਇਹ ਕਾਰਵਾਈ ਹੋਈ ਆ, ਤੁਹਾਡੇ ਮਗਰ ਘਰ ਢਏ ਦਿਖ ਰਿਹਾ ਨਸ਼ਾ ਤਸਕਰਾਂ ਦੇ?
ਅੱਜ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਹੋਈ ਹੈ ਜੀ। ਲੋਕਾਂ ਦੇ ਦਿਲਾਂ ਵਿੱਚ ਇਹ ਇੱਕ ਨਾ ਸਵਾਲ ਖੜਾ ਹੁੰਦਾ ਸੀ ਕਿ ਪੁਲਿਸ ਆਈ, ਐਸਐਸਪੀ ਦੀ ਰੇਡ ਵੱਜੀ, ਅਵਨੀਤ ਕੌਰ ਸਿੱਧੂ ਨੇ ਵੀ ਇੱਥੇ ਮੈਡਮ ਨੇ ਰੇਡਾਂ ਮਾਰੀਆਂ, ਇਦੋਂ ਪਹਿਲਾਂ ਹਜ਼ਾਰਾਂ ਰੇਡਾਂ ਇੱਥੇ ਵੱਜੀਆਂ ਕਿ ਪੁਲਿਸ ਆਈ ਰੇਡ ਮਾਰੀ, ਇੱਕ ਅੱਧਾ ਮੋਟਰਸਾਈਕਲ ਚੱਕਿਆ ਚਲੇਗੀ, ਪੁਲਿਸ ਆਈ ਰੇਡ ਮਾਰੀ, ਇੱਕ ਅੱਧਾ ਮੋਟਰਸਾਈਕਲ ਚੱਕਿਆ ਚਲੇਗੀ। ਪਰ ਅੱਜ ਜਿਹੜੀ ਕਾਰਵਾਈ ਹੋਈ ਹੈ, ਅੱਜ ਸੈਂਕੜੇ ਪੁੱਤ ਜਿਹੜੇ ਕੁਛ ਤੀਹ ਚਾਲੀ ਸਾਡੀ ਸੰਸਥਾ ਨੇ, ਅਸੀਂ ਆਪ ਵਿਚਾਰੇ ਜਿਹੜੇ ਮਚਾਏ ਆ ਚਿੱਟੇ ਵਾਲੇ, ਕੋਈ ਕਿਤੇ ਦਾਣਾ ਮੰਡੀ 'ਚ ਰਹਿ ਗਿਆ, ਕੋਈ ਰੇਲਵੇ ਲਾਈਨ ਤੇ ਪਿਆ, ਕੋਈ ਕਿਤੇ ਪਿਆ। ਅੱਜ ਉਹਨਾਂ ਮਾਵਾਂ ਦੇ, ਉਹਨਾਂ ਪਰਿਵਾਰਾਂ ਨੂੰ ਠੰਡ ਪਈ ਹੋਊਗੀ ਜਿਨ੍ਹਾਂ ਨੇ ਆ ਪਿੱਛੇ ਇੱਥੇ ਮਹਿਲ ਦੇਖੋ ਟੁੱਟ ਗਿਆ। ਕੁੜੀ ਹੁਣ ਰੋ ਰਹੀ ਹੈ ਜਿਹੜੀ ਚਿੱਟਾ ਵੇਚਦੀ ਸੀ, ਉਹ ਆਪ ਇੰਨੀ ਗੱਲ ਮੰਨਦੀ ਹੈ, ਕਹਿੰਦੀ ਅਸੀਂ ਵੇਚਦੇ ਸੀ ਪਰ ਅੱਜ ਦੀ ਘੜੀ ਨਹੀਂ ਵੇਚਦੇ ਸੀ, ਪਰ ਪੁਰਾਣੇ ਜਿਹੜੇ ਕਾਲੇ ਕੰਮ ਕੀਤੇ ਉਹਦੀ ਸਜ਼ਾ ਅੱਜ ਮਿਲੀ ਹੈ। ਹਜੇ ਫਿਰ ਵੀ ਘਰ ਛੱਡਤਾ, ਕੱਲੀ ਕੰਧਾਂ ਹੀ ਤੋੜੀਆਂ। ਇਹ ਇੱਕ ਚੇਤਾਵਨੀ ਦਿੱਤੀ ਹੈ ਮਾਨਯੋਗ ਮੈਡਮ ਆਈਪੀਐਸ ਡਾਕਟਰ ਪ੍ਰਿਗਿਆ ਜੈਨ ਨੇ। ਉਹ ਕਹਿੰਦੀ ਹਜੇ ਪਰ ਇਹ ਟ੍ਰੇਲਰ ਹੈ, ਅਗਲੀਆਂ ਬਿਲਡਿੰਗਾਂ ਪਿਛਲੀਆਂ ਹਜੇ ਸਾਰੀ ਸਾਡੇ ਕੋਲ ਕਾਰਵਾਈ ਬਣੀ ਵੀ ਨਗਰ ਕੌਂਸਲ ਦੇ ਅਧੀਨ। ਜੋ ਵੀ ਸਰਕਾਰੀ ਤਰੀਕਾ ਹੈ, ਜੋ ਵੀ ਇਹਦਾ ਬਣੂਗਾ ਪ੍ਰੋਗਰਾਮ, ਉਸ ਦੇ ਅਧੀਨ ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇਹਨਾਂ ਦੀ ਨਿੱਜੀ ਸੰਪਤੀਆਂ ਹੋਰ ਵੀ ਜੈਤੋ ਵਿੱਚ ਕਾਫੀ ਥਾਂ ਤੇ ਇੱਥੇ ਮੌਜੂਦ ਹੈ।
ਕੀ ਕੀ
ਕਾਫੀ ਇੱਥੇ ਕਾਫੀ ਇੱਥੇ ਸੰਪਤੀਆਂ ਇੱਥੇ ਆਜੋ ਤੇ ਚੱਕੋ ਜੀ, ਕਾਫੀ ਸੰਪਤੀਆਂ ਇੱਥੇ ਅਜੇ ਹੋਰ ਵੀ ਮੌਜੂਦ ਹੈ, ਉਹਦੀ ਵੀ ਪੂਰੀ ਜਾਂਚ ਤੇ ਹਰੀਸ਼ ਡਾਕਟਰ ਨੇ ਵੀ ਕਿਹਾ, ਆਮ ਆਦਮੀ ਪਾਰਟੀ ਦੇ ਹੋਰ ਸੀਨੀਅਰ ਨੇ ਕਿਹਾ, ਈਓ ਸਾਹਿਬ ਨੇ ਕਿਹਾ, ਐਸਐਸਪੀ ਮੈਡਮ ਨੇ ਕਿਹਾ ਕਿ ਇਹਨਾਂ ਦਾ ਕੈਸ਼, ਇਹਨਾਂ ਦੇ ਵਹੀਕਲ, ਗੱਡੀਆਂ, ਇਹਨਾਂ ਦਾ ਸੋਨਾ ਚਾਂਦੀ, ਇਹਨਾਂ ਦੀ ਨਿੱਜੀ ਸੰਪਤੀਆਂ, ਹਰ ਚੀਜ਼ ਦੀ ਇੱਥੇ ਜਗਮੀਤ ਜੀ, ਬਾਈ ਜੀ, ਹਰ ਚੀਜ਼ ਦੀ ਜਾਂਚ ਕੀਤੀ ਜਾਊਗੀ। ਉਸ ਇੱਕ ਇੱਕ ਲਾਸ਼ ਦਾ ਜਿਹੜਾ ਬੰਦਾ ਮਰਿਆ ਉਹਦਾ ਪੂਰਾ ਬਦਲਾ ਲਿੱਤਾ ਜਾਊਗਾ, ਐਸਐਸਪੀ ਮੈਡਮ ਨੇ ਕਿਹਾ। ਬਾਕੀ ਬਾਕੀ ਮਨੋਜ ਕੁਮਾਰ ਜੀ ਅਜੇ ਤੇ ਛੇ ਦਿਨ ਹੀ ਹੋਏ ਆਇਆਂ ਨੂੰ, ਛੇ ਦਿਨਾਂ ਦੇ ਵਿੱਚ ਬਹੁਤ ਵੱਡੀ ਤੀਜੀ ਕਾਰਵਾਈ ਉਹਨਾਂ ਨੇ ਇੱਥੇ ਕਰ ਦਿਖਾਈ ਹੈ। ਮਨੋਜ ਕੁਮਾਰ ਜੀ ਸ਼ਰਮਾ ਡੀਐਸਪੀ ਸਾਹਿਬ ਵਧਾਈ ਦੇ ਪਾਤਰ ਹੈ।
ਕੀ ਇਕੱਲਾ ਫਰੰਟ ਢਾਉਣ ਦੇ ਨਾਲ ਮਸਲੇ ਹੱਲ ਹੋ ਜਾਣਗੇ, ਨਸ਼ਾ ਖਤਮ ਹੋ ਜਾਊਗਾ?
ਨਹੀਂ ਫਰੰਟ ਨਹੀਂ ਜੀ, ਇਹ ਘੱਟੋ ਘੱਟ ਡੇਢ ਲੱਖ ਰੁਪਏ ਦਾ ਨੁਕਸਾਨ ਕੀਤਾ ਜੀ। ਸੰਗਮਰਮਰ ਚੜਿਆ ਹੋਇਆ ਸੀ ਅੰਦਰ, ਸਾਰੀਆਂ ਟੈਂਕੀਆਂ ਟੂਟੀਆਂ, ਪਾਣੀ ਦੇ ਪਾਈਪਾਂ, ਸਾਰੀ ਸਪਲਾਈ ਭੰਨਤੀ। ਮਸਲਾ ਇਹ ਹੈ ਕਿ ਜਿੰਨੀ ਕਿ ਕਾਨੂੰਨੀ ਕਾਰਵਾਈ ਸੀ, ਇਹ ਇੱਕ ਅਲਟੀਮੇਟਮ ਚੇਤਾਵਨੀ ਦਿੱਤੀ ਹੈ, ਜੇ ਹਜੇ ਵੀ ਨਾ ਸੁਧਰੇ ਪਰ ਪਿਛਲਾ ਘਰ ਵੀ ਢਹਿ ਜਾਊਗਾ।
ਲੋਕ ਲੋਕ ਕਹਿੰਦੇ, ਜਿਹੜੇ ਇੱਥੇ ਲੋਕ ਆ ਰਹੇ ਸੀ, ਉਹ ਕਹਿੰਦੇ ਵੀ ਇਹ ਤਾਂ ਫਾਰਮੈਲਿਟੀ ਹੋ ਗਈ, ਜੇ ਉਹਨਾਂ ਨੇ ਐਡੀ ਕਮਾਈ ਕਰ ਲਈ ਤੇ ਉਹਨਾਂ ਨੂੰ ਇੱਕ ਲੱਖ ਰੁਪਏ ਦੀ ਕੰਧ ਢਾਏ ਨਾਲ ਕੀ ਫਰਕ ਪੈ ਜਾਊ?
ਇਸ ਤੋਂ ਇਲਾਵਾ ਕੰਧ ਦੁਬਾਰਾ ਨਹੀਂ ਬੰਨ ਦਿੱਤੀ ਜਾਊਗੀ, ਇੱਥੇ ਨਾ ਰਹਿਣ ਦਿੱਤਾ ਜਾਊਗਾ, ਪੂਰੀ ਕਾਰਵਾਈ ਹੋਊਗੀ। ਲੋਕਾਂ ਦਾ ਕੰਮ ਤਾਂ ਕਹਿਣਾ ਹੈ ਜੀ। ਲੋਕ ਜੇ ਨਹੀਂ ਕੋਈ ਕਾਰਵਾਈ ਕਰਦੀ ਸੀ ਪੁਲਿਸ, ਤਾਂ ਵੀ ਲੋਕ ਕਹੀ ਜਾਂਦੇ ਸੀ।
ਹੁਣ ਜੇ ਪੁਲਿਸ ਨੇ ਏਡੀ ਵੱਡੀ ਕਾਰਵਾਈ ਕਰ ਦਿਖਾਈ ਹੈ, ਲੋਕ ਤਾਂ ਵੀ ਕਹੀ ਜਾਂਦੇ, ਲੋਕ ਪਤਾ ਨਹੀਂ ਕਿਵੇਂ ਖੁਸ਼ ਹੋਣਗੇ। ਲੋਕ ਤਾਂ ਰੱਬ ਤੋਂ ਵੀ ਖੁਸ਼ ਨਹੀਂ ਗਏ ਜੀ।
ਤੁਸੀਂ ਲੋਕਲ ਰਹਿੰਦੇ ਹੋ, ਕਿ ਹੁਣ ਇਸ ਜਗ੍ਹਾ ਤੇ ਚਿੱਟਾ ਵਿਕਦਾ?
ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਇੱਥੇ ਇਹ ਗੱਲ ਦਾ ਦਾਅਵਾ ਕਰਦਾ ਕਿ ਸਿਰਫ ਪੰਜ ਦਸ ਫੀਸਦ ਚਿੱਟਾ ਵੇਚਦਾ, ਇੱਥੇ ਨਹੀਂ ਵਿਕਦਾ ਚਿੱਟਾ।
ਪੰਜ ਦਸ ਵੀ ਕਿਉਂ ਵਿਕ ਰਿਹਾ? ਉਹ ਵੀ ਖਤਮ ਹੋਣਾ ਚਾਹੀਦਾ।
ਉਹਦੇ ਕਰਕੇ ਕਾਰਵਾਈ ਹੋਈ ਹੈ ਨਾ ਜੀ, ਉਹਦੇ ਕਰਕੇ।
ਪੰਜ ਦਸ ਫੀਸਦ ਚ ਸੀਗੇ ਜਿਹੜੇ?
ਬਿਲਕੁਲ, ਇਹ ਕੁਝ ਲੋਕ ਸੀਗੇ ਜਿਹੜੇ ਪੰਜ ਦਸ ਫੀਸਦ ਚ ਹਜੇ ਵੀ ਸੀਗੇ, ਮੰਨੀ ਵੀ ਜਾਂਦੇ ਆ ਉਹ, ਪਰ ਉਹ ਇੱਕ ਵਾਰੀ ਬੰਦਾ ਚੋਰ ਕਹਿੰਦਾ ਹੀ ਹੁੰਦਾ ਵੀ ਮੈਂ ਨਹੀਂ ਵੇਚਦਾ, ਪਰ ਇਹਨਾਂ ਨੇ ਵੇਚਿਆ ਤਾਂ ਹੀ ਕਾਰਵਾਈ ਹੋਈ ਹੈ। ਹੁਣ ਉਹ ਰੋਈ ਜਾਂਦੀ ਹੈ, ਸਾਨੂੰ ਵੀ ਦੁੱਖ ਹੋਇਆ ਇਸ ਗੱਲ ਦਾ, ਪਰ ਜੇ ਕਾਲੇ ਕਰਮ ਕਰੋਗੇ ਤਾਂ ਫਿਰ ਰੋਣਾ ਨਹੀਂ ਦੇਖਿਆ ਜਾਂਦਾ। ਹੁਣ ਜੇ ਆਪਾਂ ਲੋਕਾਂ ਦੇ ਧੀਆ ਪੁੱਤ ਮਾਰ ਕੇ ਤੇ ਰੋਣ ਲੱਗ ਜਾਈਏ, ਉਹ ਗੱਲ ਕੋਈ ਸਮਝ ਨਹੀਂ ਆਉਂਦੀ ਬਾਈ ਜੀ। ਅੱਜ ਬਸ ਸਾਰੀ ਮੰਡੀ ਖੁਸ਼ ਹੈ, ਪਿੰਡ ਖੁਸ਼ ਹੈ, ਜਿਨ੍ਹਾਂ ਦੀ ਇਕੱਲੇ ਇਕੱਲੇ ਪੁੱਤ ਮਰੇ ਆ ਨਾ ਸਿਵਿਆਂ 'ਚ, ਉਹ ਦੱਸ ਸਕਦੇ ਆ। ਇੱਕ ਪੁੱਤ ਜਿਹੜਾ ਪਾਲ ਕੇ ਜਵਾਨੀ ਪੜ੍ਹਿਆ ਲਿਖਿਆ ਕਿਵੇਂ ਮਰਿਆ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ੀ ਹੋਈ ਹੋਊ।
ਤੁਸੀਂ ਦੱਸਦੇ ਸੀ ਕਿ ਤੁਸੀਂ ਸੈਂਕੜੇ ਨੌਜਵਾਨ ਜਿਹੜੇ ਚਿੱਟੇ ਨਾਲ ਮਰੇ, ਉਹਨਾਂ ਦੀ ਤੁਸੀਂ ਸੰਸਕਾਰ ਕਰ
ਤੀਹ ਤੋਂ ਚਾਲੀ ਸੰਸਕਾਰ ਮੈਂ ਕੀਤੀ ਹੈ ਜੀ, ਉਹਨਾਂ ਦੀ ਲਿਸਟ ਵੀ ਦੇ ਸਕਦਾ ਤੁਹਾਨੂੰ ਮੈਂ। ਤੀਹ ਤੋਂ ਚਾਲੀ ਸੰਸਕਾਰ ਕੀਤੀ ਹੈ ਜੀ। ਹਾਂਜੀ ਸਰ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਨੇ ਬੰਦ ਕੀਤਾ ਪਿਆ।
ਹਾਂ।
ਤੇ ਹੁਣ ਕਾਹਦੀ ਕਾਰਵਾਈ ਅਸੀਂ ਕਰਨੀ ਹੈਗੀ?
ਹਾਂ।
ਜੇ ਸਰਕਾਰ ਹੀ ਨਹੀਂ ਬੰਦ ਕਰ ਸਕਦੀ ਪਿੱਛੋਂ।
ਹਾਂ।
ਤੇ ਗਰੀਬਾਂ ਨੇ ਸਾਡੇ ਸੀ ਹਾਂ, ਸਾਨੂੰ ਤਾਂ ਕੋਈ ਚਿੱਟਾ ਨਹੀਂ ਮਿਲਿਆ, ਛੇ ਮਹੀਨੇ ਹੋ ਗਏ, ਸੱਤ ਮਹੀਨੇ ਹੋ ਗਏ।
ਸਰਕਾਰ ਨਹੀਂ ਬੰਦ ਕਰ ਰਹੀ।
ਤੇ ਫਿਰ ਪਿੱਛੋਂ ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ, ਇਹ ਤਾਂ ਮਾੜੀ ਗੱਲ ਹੀ ਹੈਗੀ ਆ। ਅਸੀਂ ਤਾਂ ਪਹਿਲਾਂ ਵੀ ਲਿਖ ਕੇ ਦਿੱਤਾ ਹੈਗਾ ਸੀ।
ਵੇਚਦੇ ਤਾਂ ਹੋਰ ਵੀ ਆ, ਹੁਣ ਉਹਨਾਂ ਵਾਸਤੇ ਕੀ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ ਸਾਡੇ ਮਹੱਲੇ 'ਚ ਵੇਚਦਾ ਹੈਗਾ।
ਹੁਣ ਸਾਰਿਆਂ ਨੇ ਛੱਡਤਾ?
ਸਾਰਿਆਂ ਨੇ ਛੱਡਿਆ ਹੋਇਆ।
ਪਹਿਲਾਂ ਵੇਚਦੇ ਰਹੇ ਆ?
ਪਹਿਲਾਂ ਵੇਚਦੇ ਅਸੀਂ, ਪਰਚੇ ਵੀ ਪਏ ਆ।
ਜਦੋਂ ਵੇਚਦੇ ਸੀ ਪੁਲਿਸ ਆਉਂਦੀ ਹੁੰਦੀ ਸੀ?
ਆਂਦੀ ਸੀ ਜੀ ਪੁਲਿਸ।
ਕੀ ਕਹਿੰਦੀ ਹੁੰਦੀ ਸੀ?
ਪਹਿਲਾਂ ਵੀ ਕਹਿੰਦੇ ਹੁੰਦੇ ਸੀ ਛੱਡ ਦੋ, ਨਹੀਂ ਛੱਡਿਆ ਜਾਂਦਾ ਸੀਗਾ, ਕਹਿੰਦੇ ਖਾਣ ਵਾਲੇ ਨੂੰ ਹੋ ਜਾਂਦਾ। ਮੁਲਾਜ਼ਮ ਵਿਚਾਰਿਆਂ ਨੇ ਕੋਈ ਸਾਨੂੰ ਹੁਣ ਕੋਈ ਤੰਗੀ ਨਹੀਂ ਕੀਤੀ।
ਛੱਡਿਆ ਹੋਇਆ ਸੀ ਨਸ਼ਾ, ਛੱਡਿਆ ਹੋਇਆ ਸੀ?
ਹੁਣ ਸਾਡੇ ਛੱਡਿਆ ਹੋਇਆ ਸੀਗਾ ਨਸ਼ਾ ਪਾਣੀ ਬਸ।
ਜਿਹੜੀ ਇਹ ਕਾਰਵਾਈ ਕੀਤੀ ਗਈ, ਉਹਨੂੰ ਕਿਸ ਤਰ੍ਹਾਂ ਫਿਰ ਮੰਨਦੇ ਹੋ ਤੁਸੀਂ ਹੁਣ?
ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀਗੀ।
ਇਦੋਂ ਬਾਅਦ ਹੁਣ
ਇਦੋਂ ਬਾਅਦ ਜਮਾ ਹੀ ਨਹੀਂ, ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ।
ਕੰਮ ਕਰੋਗੇ ਇਦੋਂ?
ਆਪਦੇ ਮਿਹਨਤ ਦੇ ਛੇ ਮਹੀਨੇ ਹੋ ਗਏ, ਪਹਿਲਾਂ ਵੀ ਮਿਹਨਤ ਦਾ ਹੀ ਖਾਈ ਜਾਂਦੇ ਕਰਕੇ ਜਦੋਂ ਦੀ ਰੇਟਾਂ ਪਈਆਂ ਸੀ।
ਰੋਣਾ ਤੂੰ ਰੋਣਾ ਕੋਈ ਗੱਲ ਕੰਮ ਕਰੀ।
ਹਾਂ, ਤੇ ਹੁਣ ਵੀ ਤੇ ਬਸ ਜੀ ਵੀਰੇ, ਹੁਣ ਬਸ ਸਾਡਾ ਹੀ ਸੀ ਕੋਈ ਨਾ।
ਤੇਰਾ ਸਾਰਾ ਛੱਡਤਾ, ਕੰਧ
ਹਾਂ, ਬਥੇਰੀ ਸਜ਼ਾ ਲੱਗ।
ਨਸ਼ੇ ਵੇਚ ਕੇ ਬਣਾਇਆ ਸੀਗਾ ਘਰ?
ਵੀਰੇ ਨਹੀਂ, ਸਾਡੇ ਬਜ਼ੁਰਗਾਂ ਦੀਆਂ ਜਗ੍ਹਾ ਸੀਗੀਆਂ ਹੈਗੀਆਂ ਇਹ।
ਨਹੀਂ, ਬਜ਼ੁਰਗਾਂ ਦੇ ਤੇ ਇੱਥੇ ਇਕੱਲੇ ਛੱਜ ਵੇਚਦੇ।
ਤੇ ਛੱਜ ਵਿੱਚ ਛ- ਤਿੰਨ ਸਾਲ ਹੋ ਗਏ, ਤਿੰਨ ਝੁੱਗੀਆਂ ਸੀ, ਛੱਜ ਵੇਚ ਕੇ ਵੀ ਕੋਈ ਇੱਕ ਤੇ ਵੀਰੇ ਕੋਈ ਕਮਾਈ ਹੋਰ ਨਹੀਂ ਹੈਗੀ, ਸਾਡੇ ਪਸ਼ੂਆਂ ਦੇ ਕੰਮ ਆ, ਸਾਡੇ ਠੇਕੇ ਲੈਂਦੇ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ?
ਝੁੱਗੀਆਂ ਸੀ ਇੱਥੇ। ਮਹਿਲ ਫਿਰ ਕਿਵੇਂ ਭੈਣੇ ਪਾਲੇ ਤੁਸੀਂ?
ਤੁਸੀਂ ਵੀ ਜੈਤੋ 'ਚ ਹੀ ਰਹਿੰਦੇ ਆ।
ਜਦੋਂ ਵੇਚ, ਇੱਕ ਮਿੰਟ, ਜਦੋਂ ਵੇਚਦੇ ਸੀ ਉਦੋਂ ਪੁਲਿਸ ਉਦੋਂ ਨਹੀਂ ਕੁਝ ਕਹਿੰਦੀ ਸੀ? ਜਦੋਂ ਪਹਿਲਾਂ ਵੇਚਦੇ ਸੀ?
ਕਹਿੰਦੀ ਸੀ ਪੁਲਿਸ।
ਕੀ ਕਹਿੰਦੀ ਸੀ?
ਉਦੋਂ ਵੀ ਤਾਂ ਕਹਿੰਦੇ ਸੀ ਹਟ ਜਾਓ ਤੁਸੀਂ, ਹਟ ਜਾਓ। ਨਹੀਂ, ਸਾਡੇ ਤੋਂ ਕੋਈ ਕਿਸੇ ਨੇ ਪੈਸਾ ਨਹੀਂ ਲੈਤਾ ਹੈਗਾ ਪੁਲਿਸ ਮੁਲਾਜ਼ਮ ਨੇ, ਅਸੀਂ ਐਵੇਂ ਕਹਿ ਬੰਸੋ ਆ।
ਪੈਸੇ ਲੈ ਕੇ ਜਾਂਦੀ ਸੀ? ਤੁਹਾਡਾ ਨਾਮ ਕੀ ਹੈ? ਕੀ ਨਾਮ ਹੈ? ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ?
ਸਾਨੂੰ ਤਾਂ ਬ- ਸ਼ੁਰੂ ਤੋਂ ਇੱਥੇ ਹੀ ਰਹਿੰਦੇ ਆ, ਮਾਂ ਪਿਓ ਵੀ ਇੱਥੇ ਹੀ ਖਤਮ ਹੋ ਗਏ।
ਐਨਡੀਪੀ ਦੇ ਤੁਹਾਡੇ ਕੋਲ ਪਰਚੇ ਕਿੰਨੇ ਆ ਤੁਹਾਡੇ ਤੇ?
ਹੈਗੇ ਇੱਕ ਇੱਕ ਦੋ ਦੋ ਹੈਗੇ।
ਨਹੀਂ।
ਨਹੀਂ, ਜਦੋਂ ਪੁਲਿਸ ਰੋਕਦੀ ਸੀ ਉਦੋਂ ਕਿਉਂ ਨਹੀਂ ਰੁਕੇ ਤੁਸੀਂ?
ਨਹੀਂ ਰੁਕੇ ਹੈਗੇ, ਚੱਲ ਨਹੀਂ ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਜਿਸ ਨੂੰ ਕਿ ਖਾਣ ਦਾ ਸਵਾਦ ਪੈ ਜੇ ਨਹੀਂ ਰੁਕਦਾ ਹੈਗਾ।
ਤੇ ਹਨਾ ਵੀ।
ਠੀਕ ਹੈ ਭੈਣੇ।
ਤੇ ਹੁਣ ਛੇ ਮਹੀਨੇ ਹੋ ਗਏ ਸੀ ਮੁਲਾਜ਼ਮਾਂ ਦੇ ਕਰਦੇ ਸੀਗੇ, ਬੰਦ ਕਰਤਾ ਸੀ। ਪਰ
ਕੋਈ ਨਹੀਂ, ਤੂੰ ਦੱਸ, ਅਸੀਂ ਮੀਡੀਆ ਵਾਲੇ ਖੜੇ ਸੀ ਤਾਂ ਤੇਰੇ ਵੀ ਬਿਆਨ।
ਨਹੀਂ ਵੀਰੇ, ਨਹੀਂ, ਆਪਾਂ ਤੁਹਾਨੂੰ ਬਿਆਨ ਹੀ ਦੱਸ ਰਹੇ ਗਏ ਆ। ਜੇ ਅਸੀਂ ਮਾੜੇ ਹੈਗੇ ਸੀ ਤਾਂ ਸਾਡੇ ਘਰ ਟੁੱਟ ਗਏ ਹੈਗੇ।
ਅੱਛਾ, ਮਾੜੇ ਆ।
ਮਾੜੇ ਸੀਗੇ ਤਾਂ ਘਰ ਟੁੱਟ ਗਏ, ਪਰ ਛੇ ਮਹੀਨੇ ਹੋ ਗਏ। ਪਰ ਤੇ ਹੁਣ ਕਹੋਗੇ ਜਦੋਂ ਕਮਾਈ ਹੋਊਗੀ ਤਾਂ ਉਹਦੇ ਕਰਾਂਗੇ।
ਫਿਰ ਖੜੀਆਂ ਕਰੋਗੇ? ਓਕੇ।
ਜਦੋਂ ਪੈਸਾ ਧੇਲਾ ਹੋਊਗਾ ਤਾਂ ਉਹਦੇ ਕਰਾਂਗੇ।
ਧੰਨਵਾਦ ਭੈਣੇ, ਧੰਨਵਾਦ।